ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਸਾਰੇ Punjab ਦੇ ਵਿੱਚ ਜਿਹੜੇ ਸਾਡੇ ਆਈਡਲ ਨੇ ਸਰਦਾਰ ਭਗਤ ਸਿੰਘ, ਰਾਜਗੁਰੂ ਸੁਖਦੇਵ, ਉਹਨਾਂ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ। ਸ਼ਹੀਦੀ ਦਾ ਦਿਹਾੜਾ ਇੱਥੋਂ ਦੀਆਂ ਸਰਕਾਰਾਂ ਵੀ ਮਨਾ ਰਹੀਆਂ ਨੇਗੀਆਂ, ਉਹ ਨਕਲੀ ਸ਼ਹੀਦੀ ਦਿਹਾੜਾ ਮਨਾ ਰਹੀਆਂ ਨੇ ਵੀ ਉਹਨਾਂ ਦੇ ਉਹਨਾਂ ਦੇ ਘਰ ਜੱਦੀ ਘਰਾਂ 'ਚ ਜਾ ਕੇ ਉਹ ਸਹੁੰ ਵੀ ਖਾਧੀ ਜੀ ਭਗਵੰਤ ਮਾਨ ਨੇ ਤਿੰਨ ਸਾਲ ਪਹਿਲਾਂ ਭਗਤ ਸਿੰਘ ਦੇ ਜੱਦੀ ਪਿੰਡ ਜਾ ਕੇ ਖਟਕੜ ਕਲਾਂ ਦੇ ਵਿੱਚ ਵੀ ਅਸੀਂ ਇਹ ਜਿਹੜੀ ਸਰਕਾਰ ਆ ਸਾਡੀ ਸੱਥਾਂ ਦੇ ਵਿੱਚੋਂ ਚੱਲਿਆ ਕਰੂਗੀ। ਅੱਜ ਉਹ ਕਿਰਤੀ ਲੋਕਾਂ ਤੇ ਕੀ ਹਮਲਾ ਕਰ ਰਿਹਾ ਹੈਗਾ। ਕਿਰਤੀ ਲੋਕਾਂ ਜਿਹੜਾ Punjab ਨੂੰ ਪੁਲਿਸ ਰਾਜ ਦੇ ਵਿੱਚ ਬਦਲ ਕੇ ਉਹ ਲੋਕਾਂ ਨੂੰ ਦਬਾਉਣਾ ਚਾਹੁੰਦੇ ਨੇ। ਜਿਹੜੇ ਕਿਰਤੀ ਲੋਕ ਆਪਣੀਆਂ ਹੱਕੀ ਮੰਗਾਂ ਵਾਸਤੇ ਲੜਦੇ ਨੇ, ਉਹ ਕਿਰਤੀ ਲੋਕ ਕਦੇ ਵੀ ਨਹੀਂ ਦਬਣਗੇ, ਨਾ ਅੰਗਰੇਜ਼ਾਂ ਤੋਂ ਦਬੇ ਨੇ, ਨਾ ਪਹਿਲਾਂ ਜਿਹੜਾ ਉਦੋਂ ਪਹਿਲਾਂ ਵੀ ਕਿਹੜੇ ਆਏ ਨੇਗੇ ਔਰੰਗਜ਼ੇਬ ਵਰਗੇ, ਉਹਨਾਂ ਤੋਂ ਵੀ ਨਹੀਂ ਦਬੇ, ਨਾ ਅੰਗਰੇਜ਼ਾਂ ਤੋਂ ਦਬੇ ਨੇ, ਨਾ ਇਹ ਸਰਕਾਰਾਂ ਤੋਂ ਦਬਣਗੇ। ਇਹ ਕਿਰਤੀ ਲੋਕ ਨੇ ਜਿਹੜੇ ਆਪਦੇ ਆਈਡਲਾਂ ਦੇ, ਆਪਦੇ ਜਿਹੜੇ ਸਾਡੇ ਰਾਜ ਸ਼ੇਰਾਂ ਨੇ, ਉਹਨਾਂ ਦੇ ਸ਼ਹੀਦੀ ਦਿਹਾੜੇ ਮਨਾਉਂਦੇ ਰਹਾਂਗੇ। ਐਵੇਂ ਜੀ ਅੱਜ ਅਸੀਂ ਮਾਨਸਾ ਦੇ ਵਿੱਚ ਡੀਸੀ ਦਫ਼ਤਰ ਦੇ ਵਿੱਚ ਜਥੇਬੰਦੀ ਵੱਲੋਂ ਸ਼ਹੀਦੀ ਦਿਹਾੜਾ ਮਨਾ ਰਹੇ ਹਾਂਗੇ। ਇਹ ਇਹਨਾਂ ਦੇ ਜਿਹੜੇ ਕੀਤੇ ਹੋਏ ਪਦ ਕਦਮਾਂ ਤੇ ਚੱਲ ਕੇ ਜਥੇਬੰਦੀ ਅੱਗੇ ਵਧ ਰਹੀ ਹੈਗੀ, ਜੋ ਕਿਰਤੀ ਲੋਕਾਂ ਦੀ ਗੱਲ ਕਰਦੀ ਹੈ।
ਅੱਜ ਜਿਹੜੀ ਮਾਨਸਾ ਦੇ ਡੀਸੀ ਦਫ਼ਤਰ ਦੇ ਬਾਹਰ ਅੱਗੇ ਸਾਡੇ ਜਿਹੜੇ ਉਹਨਾਂ ਮਹਾਨ ਸ਼ਹੀਦਾਂ ਨੂੰ, ਭਗਤ ਸਿੰਘ, ਰਾਜਗੁਰੂ, ਸੁਖਦੇਵ, ਜਿਨ੍ਹਾਂ ਨੂੰ ਸ਼ਰਧਾਂਜਲੀਆਂ ਭੇਟ ਕੀਤੀਆਂ ਜਾ ਰਹੀਆਂ। ਇਹ ਸ਼ਰਧਾਂਜਲੀਆਂ ਇਕੱਲੇ ਮਾਨਸਾ 'ਚ ਨਹੀਂ, ਇਕੱਲੇ Punjab 'ਚ ਨਹੀਂ, ਇਕੱਲੇ ਦੇਸ਼ 'ਚ ਨਹੀਂ, ਪੂਰੇ ਸੰਸਾਰ ਦੇ ਅੰਦਰ ਸਾਡੇ ਇਹਨਾਂ ਮਹਾਨ ਸ਼ਹੀਦਾਂ ਨੂੰ ਉਹਨਾਂ ਦੇ ਉਣੰਜਾਵੇਂ ਸ਼ਹੀਦੀ ਦਿਹਾੜੇ ਤੇ ਸ਼ਰਧਾਂਜਲੀਆਂ ਅਰਪਿਤ ਕੀਤੀਆਂ ਜਾ ਰਹੀਆਂ, ਕਿਉਂਕਿ ਭਗਤ ਸਿੰਘ ਜਿਨ੍ਹਾਂ ਨੇ ਜਿਨ੍ਹਾਂ ਦਾ ਪੂਰਾ ਪਰਿਵਾਰ ਅੰਗਰੇਜ਼ਾਂ ਦੇ ਖਿਲਾਫ ਲੜਿਆ, ਚਾਚਾ Ajit ਸਿੰਘ ਨੇ ਅੰਗਰੇਜ਼ਾਂ ਦੇ ਖਿਲਾਫ ਪਗੜੀ ਸੰਭਾਲ ਜੱਟਾ ਲਹਿਰ ਚਲਾਈ। ਉਸ ਪਗੜੀ ਸੰਭਾਲ ਜੱਟਾ ਲਹਿਰ ਦੇ ਤਹਿਤ ਉਸ ਸਮੇਂ ਅੰਗਰੇਜ਼ਾਂ ਨੇ ਜਿਹੜੇ ਖੇਤੀ ਨੂੰ ਤਬਾਹ ਕਰਨ ਵਾਲੇ ਕਾਨੂੰਨ ਲਿਆਂਦੇ ਸੀ, ਉਹਨਾਂ ਕਾਨੂੰਨਾਂ ਦੇ ਖਿਲਾਫ ਨੌਂ ਮਹੀਨੇ ਸੰਘਰਸ਼ ਕਰਕੇ ਅੰਗਰੇਜ਼ਾਂ ਤੋਂ ਉਹ ਕਾਨੂੰਨ ਹੈ ਜਿਹੜੇ ਉਹ ਵਾਪਸ ਕਰਵਾਏ। ਭਗਤ ਸਿੰਘ ਜਦੋਂ ਤੇਈ ਮਾਰਚ ਉੱਨੀ ਸੌ ਇਕੱਤੀ ਨੂੰ ਭਗਤ ਸਿੰਘ ਨੂੰ ਲਾਹੌਰ ਦੀ ਸੈਂਟਰ ਜੇਲ੍ਹ ਦੇ ਅੰਦਰ ਫਾਂਸੀ ਤੇ ਲਟਕਾਇਆ ਗਿਆ, ਭਗਤ ਸਿੰਘ ਨੂੰ, ਰਾਜਗੁਰੂ ਸੁਖਦੇਵ ਨੂੰ, ਜਾਣੀ ਫਾਂਸੀ ਤੇ ਚੜ੍ਹਨ ਤੋਂ ਪਹਿਲਾਂ ਭਗਤ ਸਿੰਘ ਨੂੰ ਇਸ ਗੱਲ ਦਾ ਚਾਨਣ ਸੀ ਕਿ ਸਾਡੀ ਮੌਤ ਤੋਂ ਬਾਅਦ, ਸਾਡੀ ਫਾਂਸੀ ਤੋਂ ਬਾਅਦ ਅੰਗਰੇਜ਼ਾਂ ਦੇ ਨਾਲ ਸਾਡੇ ਦੇਸ਼ ਦੇ ਉਸ ਸਮੇਂ ਦੇ ਜਿਹੜੇ ਨੇਤਾ ਸੀ ਉਹਨਾਂ ਨਾਲ ਬਕਾਇਦਾ ਇੱਕ ਗੁਪਤ ਸਮਝੌਤਾ ਹੋ ਜਾਣਾ ਹੈ। ਉਹ ਸਮਝੌਤੇ ਦੇ ਤਹਿਤ ਅੰਗਰੇਜ਼ਾਂ ਨੇ ਪਰਦੇ ਦੇ ਪਿੱਛੇ ਹੋ ਜਾਣਾ ਹੈ। ਸਾਡੇ ਦੇਸ਼ ਦੇ ਉਹਨਾਂ ਨੇਤਾ ਨੇ, ਜਿਨ੍ਹਾਂ ਦੇ ਵਿੱਚ ਨਹਿਰੂ, ਗਾਂਧੀ, ਜਿਨਾਹ, ਪਟੇਲ ਵਰਗੇ ਜਿਹੜੇ ਉਸ ਸਮੇਂ ਦੇ ਨੇਤਾ ਸੀ, ਜਿਹੜੇ ਅੰਗਰੇਜ਼ਾਂ ਦੇ ਨਾਲ ਘਿਓ ਖਿਚੜੀ ਰਹਿੰਦੇ ਸੀ, ਅੰਗਰੇਜ਼ਾਂ ਦੇ ਨਾਲ ਮਿਲ ਕੇ ਚੱਲਦੇ ਸੀ, ਉਹਨਾਂ ਨੂੰ ਪਤਾ ਸੀ ਕਿ ਇਹ ਵਾਂਗਡੋਰ ਹੈ ਜਿਹੜੀ ਇਹਨਾਂ ਨੇ ਸੰਭਾਲ ਲੈਣੀ ਹੈ। ਭਗਤ ਸਿੰਘ ਨੇ ਉਸ ਸਮੇਂ ਵੀ ਕਿਹਾ ਸੀ ਕਿ ਅੰਗਰੇਜ਼ ਸਾਮਰਾਜ ਨੂੰ ਕੱਢੇ ਤੋਂ ਬਿਨਾਂ ਇਕੱਲਾ ਸਰਨਾ ਨਹੀਂ ਹੈ, ਕਿਉਂਕਿ ਜਿੰਨਾ ਚਿਰ ਤੱਕ ਸਾਡਾ ਸਮਾਜ ਵਧੀਆ ਨਹੀਂ ਬਣਦਾ, ਜਿੰਨਾ ਚਿਰ ਤੱਕ ਮਨੁੱਖ ਦੇ ਹੱਥੋਂ ਮਨੁੱਖ ਦੀ ਲੁੱਟ ਖਸੁੱਟ ਖਤਮ ਨਹੀਂ ਹੁੰਦੀ, ਜਿੰਨਾ ਚਿਰ ਬਰਾਬਰਤਾ ਨਹੀਂ ਆਉਂਦੀ, ਜਿੰਨਾ ਚਿਰ ਜਾਤ ਪਾਤ ਦੇ ਖਾਤਮੇ ਦੂਰ ਨਹੀਂ ਹੁੰਦੇ, ਵਿਤਕਰੇ ਖਤਮ ਨਹੀਂ ਹੁੰਦੇ, ਓਨਾ ਚਿਰ ਤੱਕ ਸਾਡੇ ਲੋਕ ਹੈ ਜਿਹੜੇ ਉਹ ਸੁਖਾਲੀ ਜ਼ਿੰਦਗੀ ਨਹੀਂ ਜਿਉ ਸਕਦੇ, ਸਾਡੇ ਲੋਕ ਇੱਕੋ ਜਿਹੇ ਨਹੀਂ ਹੋ ਸਕਦੇ, ਬਰਾਬਰਤਾ ਨਹੀਂ ਆ ਸਕਦੀ। ਇਹ ਭਗਤ ਸਿੰਘ ਨੇ ਉਸ ਸਮੇਂ ਬੋਲ ਕਹਿਤੇ ਸੀ ਤੇ ਭਗਤ ਸਿੰਘ ਦੀ ਉਹ ਵਿਚਾਰਧਾਰਾ, ਭਗਤ ਸਿੰਘ ਦੀ ਉਹ ਲਾਈਨ ਅੱਜ ਤੱਕ ਵੀ ਚੱਲ ਰਹੀ ਹੈ। ਉਹ ਲਾਈਨ ਤੇ ਚੱਲ ਕੇ ਹੀ ਅੱਜ ਜੇ ਸਰਕਾਰਾਂ ਦੇ ਖਿਲਾਫ ਸੰਘਰਸ਼ ਹੋ ਰਿਹਾ, ਸਰਕਾਰਾਂ ਦੇ ਖਿਲਾਫ ਲੋਕ ਲੜ ਰਹੇ ਹੈ, ਤਾਂ ਉਹ ਉਹਨਾਂ ਦੀ ਲਾਈਨ ਤੇ ਚੱਲ ਕੇ ਹੀ ਲੜ ਰਹੇ ਹੈ। ਭਾਵੇਂ ਭਗਤ ਸਿੰਘ ਨੇ ਉਸ ਸਮੇਂ ਇੱਕ ਸਾਮਰਾਜਵਾਦ ਨੂੰ ਕੱਢਤਾ ਸੀ ਤੇ ਉਹੀ ਸਾਮਰਾਜ ਦੁਬਾਰਾ ਫੇਰ ਸਾਡੇ ਦੇਸ਼ ਤੇ ਸਾਡੇ ਲੋਕਾਂ ਤੋਂ ਸਾਰੀ ਲੁੱਟ ਖਸੁੱਟ ਕਰਨ ਵਾਸਤੇ, ਸਾਰੇ ਕਾਰੋਬਾਰਾਂ ਤੇ ਕਬਜ਼ੇ ਕਰਨ ਵਾਸਤੇ ਟਰੰਪ ਦੀਆਂ ਨੀਤੀਆਂ, ਬਾਹਰਲੇ ਮੁਲਕਾਂ ਦੀਆਂ ਨੀਤੀਆਂ ਹੁਣ ਲਗਾਤਾਰ ਫੇਰ ਸਾਡੇ ਦੇਸ਼ ਦੇ ਵਿੱਚ ਆ ਰਹੀਆਂ ਤੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਟਰੰਪ ਚੈਲੰਜ ਕਰ ਰਿਹਾ ਹੈ ਕਿ ਇਥੋਂ ਜੋ ਕੁਝ ਵੀ ਅਸੀਂ ਲੈ ਕੇ ਜਾਵਾਂਗੇ ਉਹਦਾ ਕੋਈ ਟੈਕਸ ਨਹੀਂ ਦੇਣਾ ਹੈ, ਉਧਰੋਂ ਜੋ ਕੁਝ ਵੀ ਸਾਡਾ ਆਊਗਾ ਉਹਦਾ ਕੋਈ ਟੈਕਸ ਨਹੀਂ ਲੱਗਣਾ ਹੈ। ਇਸ ਕਰਕੇ ਉਹ ਨੀਤੀਆਂ ਅੱਜ ਵੀ ਲਗਾਤਾਰ ਜਿਹੜੀਆਂ ਲਾਗੂ ਹੋ ਰਹੀਆਂ, ਇਹਨਾਂ ਨੀਤੀਆਂ ਦੇ ਖਿਲਾਫ ਲੜਨ ਦੀ ਲੋੜ ਹੈ, ਸੰਘਰਸ਼ ਕਰਨ ਦੀ ਲੋੜ ਹੈ, ਫਿਰ ਸਾਡੇ ਲੋਕਾਂ ਦੀ ਜ਼ਿੰਦਗੀ ਹੈ ਜਿਹੜੀ ਉਹ ਬਿਹਤਰ ਬਣ ਸਕਦੀ ਹੈ।
ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਮਾਨਸਾ ਦੇ ਵਿੱਚ ਜ਼ਿਲ੍ਹਾ ਕਚਹਿਰੀ ਦੇ ਵਿੱਚ ਸਾਡੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਸੁਖਦੇਵ ਸਿੰਘ, ਉਹਨਾਂ ਦਾ ਜਿਹੜਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ, ਕਿਉਂਕਿ ਅੰਗਰੇਜ਼ਾਂ ਦੇ ਵੇਲੇ ਬਹੁਤ ਵੱਡਾ ਅੰਦੋਲਨ ਸਾਡੇ ਸਰਦਾਰ ਭਗਤ ਸਿੰਘ ਅਤੇ ਹੋਰ ਉਹਦੇ ਸਾਥੀਆਂ ਨੇ ਲੜਿਆ, ਜੋ ਚਾਹੁੰਦੇ ਸੀ ਕਿ ਇੱਥੋਂ ਅੰਗਰੇਜ਼ ਚਲੇ ਜਾਣ, ਇੱਥੇ ਇਹੋ ਜਿਹਾ ਰਾਜ ਪ੍ਰਬੰਧ ਹੋਵੇ ਕਿ ਇੱਥੇ ਕੋਈ ਦੁਖੀ ਨਾ ਹੋਵੇ, ਸਾਰਿਆਂ ਨੂੰ ਬਰਾਬਰਤਾ ਮਿਲੇ, ਸਾਰਿਆਂ ਨੂੰ ਕੰਮ ਮਿਲੇ, ਸਾਰਿਆਂ ਨੂੰ ਰਹਿਣ ਵਾਸਤੇ ਮਕਾਨ ਮਿਲਣ, ਸਾਰਿਆਂ ਨੂੰ ਇੱਕੋ ਜਿਹੀਆਂ ਸਹੂਲਤਾਂ ਮਿਲਣ, ਕੋਈ ਮਤਲਬ ਇੱਥੇ ਦਰੈਤ ਭਾਵਨਾ ਕਿਸੇ ਨਾਲ ਨਾ ਹੋਵੇ। ਪਰ ਦੁੱਖ ਦੀ ਗੱਲ ਹੈ ਕਿ ਭਗਤ ਸਿੰਘ ਹੋਰਾਂ ਨੂੰ ਫਾਂਸੀ ਚੜ੍ਹ ਚੜ੍ਹਾ ਦਿੱਤਾ ਗਿਆ, ਇੱਥੇ ਕਹਿ ਦਿੱਤਾ ਗਿਆ ਕਿ ਹਿੰਦੁਸਤਾਨ ਆਜ਼ਾਦ ਹੋ ਗਿਆ, ਭਗਤ ਸਿੰਘ ਦੇ ਵਿਚਾਰਾਂ ਦੀ ਆਜ਼ਾਦੀ ਆ ਗਈ, ਉਹ ਨਹੀਂ ਆਈ। ਅੱਜ ਵੀ ਦੇਖੋ ਕਿੰਨੇ ਲੋਕ ਆ ਜਿਹੜੇ ਉਹ ਜਿਹੜੇ ਗਰੀਬ ਲੋਕ ਆ, ਉਹਨਾਂ ਨੂੰ ਅਨਾਜ ਨਹੀਂ ਮਿਲਦਾ, ਉਹ ਭੁੱਖ ਦੇ ਤੋੜੇ ਮਰ ਜਾਂਦੇ ਆ। ਇੱਧਰ ਕਿਸਾਨ ਅਨਾਜ ਪੈਦਾ ਕਰਦਾ, ਉਹ ਕਰਜ਼ਿਆਂ ਕਰਕੇ ਖੁਦਕਸ਼ੀਆਂ ਦੇ ਰਾਹ ਪਿਆ ਹੋਇਆ ਹੈ। ਨੌਜਵਾਨਾਂ ਨੂੰ ਕੋਈ ਰੁਜ਼ਗਾਰ ਨਹੀਂ, ਉਹਨਾਂ ਨੂੰ ਮਾਰਨ ਵਾਸਤੇ ਨਸ਼ਿਆਂ ਦੇ ਹੜ੍ਹ ਆ ਜਿਹੜੇ ਦਰਿਆ ਉਹ ਵਗਾਏ ਜਾ ਰਹੇ ਨੇ, ਬਿਨਾਂ ਇਲਾਜ ਤੋਂ ਲੋਕ ਮਰ ਰਹੇ ਨੇ। ਇੰਨੀਆਂ ਮਹਿੰਗੀਆਂ ਦਵਾਈਆਂ ਨੇ, ਕੋਈ ਇਲਾਜ ਕਰਾਉਣ ਵਾਸਤੇ ਮਤਲਬ ਕੋਈ ਪ੍ਰਬੰਧ ਨਹੀਂ ਹੈ। ਇਸ ਲਈ ਚਾਹੇ ਇੱਥੇ ਕੋਈ ਛੋਟਾ ਸਨਅਤਕਾਰ ਹੈ, ਚਾਹੇ ਛੋਟਾ ਦੁਕਾਨਦਾਰ ਹੈ, ਮੁਲਾਜ਼ਮ ਹੈ, ਕਿਸਾਨ ਹੈ, ਛੋਟੇ ਕਾਰੋਬਾਰੀ ਹੈ, ਹੁਣ ਇਹਨਾਂ ਦੀ ਇਸ ਗੱਲ ਤੇ ਅੱਖ ਹੈ ਕਿ ਭਗਤ ਸਿੰਘ ਹੋਰਾਂ ਵਾਲਾ ਜਿਹੜਾ ਰਾਜ ਤਾਂ ਕੀ ਲਿਆਉਣਾ ਸੀ, ਹੁਣ ਤਾਂ ਸਗੋਂ ਸਾਮਰਾਜੀਆਂ ਦੀ ਦੁਬਾਰਾ ਫੇਰ ਅੱਖ ਹੈ ਕਿ ਇਹਨਾਂ ਦੇ ਬਿਜਲੀ ਬੋਰਡ ਵੀ ਖੋਲੋ, ਇਹਨਾਂ ਦੇ ਪਾਣੀਆਂ ਤੇ ਵੀ ਕਬਜ਼ੇ ਕਰ ਲਓ, ਇਹਨਾਂ ਦੀਆਂ ਜ਼ਮੀਨਾਂ ਵੀ ਖੋਹ ਕੇ ਵੱਡੇ ਫਾਰਮ ਬਣਾ ਦਿਓ। ਆ ਜਿਹੜੇ ਛੋਟੇ ਛੋਟੇ ਕਾਰੋਬਾਰ ਕਰਦੇ ਆ, ਸਨਅਤਕਾਰਾਂ, ਦੁਕਾਨਦਾਰ ਹੈ, ਇਹਨਾਂ ਨੂੰ ਉਜਾੜ ਦਿਓ, ਉੱਥੇ ਵੱਡੇ ਮਾਲ ਖੋਲ ਦਿਓ। ਇਸ ਲਈ ਸਾਰਾ ਕੁਝ ਭਗਤ ਸਿੰਘ ਦੀ ਵਿਚਾਰਧਾਰਾ ਦੇ ਉਲਟ ਲੈ ਕੇ ਆ ਰਹੇ ਨੇ। ਫਿਰ ਲੋਕਾਂ ਦਾ ਫਰਜ਼ ਬਣਦਾ ਹੈ ਕਿ ਉਹ ਜਿੱਥੇ ਆਪਦੇ ਸ਼ਹੀਦਾਂ ਦੇ ਸ਼ਹੀਦੀ ਦਿਹਾੜੇ ਬਣਾਉਣ, ਉੱਥੇ ਇਹ ਨਾ ਦੇਖਣ ਇਕੱਲਾ ਜਿਵੇਂ ਹਿੰਦੁਸਤਾਨ ਦੀ ਸਰਕਾਰ ਨੇ ਬਣਾਤਾ, ਭਗਤ ਸਿੰਘ ਦੀਆਂ ਫੋਟੋਆਂ ਆ ਕੇ ਉਹ ਮੁੱਛ ਨੂੰ ਵੱਟਾ ਦਿੰਦਾ ਜਾਂ ਭਗਤ ਸਿੰਘ ਦੇ ਹੱਥ ਦੇ ਵਿੱਚ ਪਿਸਤੌਲ ਫੜਾਤਾ, ਉਹ ਲੋਕਾਂ ਨੂੰ ਐਂ ਦਿਖਾਇਆ ਜਾ ਰਿਹਾ ਵੀ ਉਹ ਤਾਂ ਬੈਲੀ ਸੀ, ਉਹ ਤਾਂ ਪਿਸਤੌਲ ਰੱਖਦਾ ਹੀ ਨਹੀਂ। ਚਾਹੁੰਦਾ ਕੀ ਸੀ ਭਗਤ ਸਿੰਘ, ਪ੍ਰਬੰਧ ਕਿਹੋ ਜਿਹਾ ਚਾਹੁੰਦਾ ਸੀ, ਉਹ ਇਹ ਦੱਸ ਨਹੀਂ ਰਹੇ। ਸਗੋਂ ਉਹਨਾਂ ਦੀਆਂ ਵਿਚਾਰਧਾਰਾ ਦੇ ਉਲਟਾ ਜਿਹੜਾ ਸਾਰਾ ਸਮਾਨ ਲੈਂਦਾ ਜਾ ਰਿਹਾ, ਨੀਤੀਆਂ ਲੈਂਦੀਆਂ ਜਾ ਰਹੀਆਂ। ਲੋੜ ਹੈ ਕਿ ਅਸੀਂ ਆਪਦੇ ਸ਼ਹੀਦਾਂ ਦੀ ਜਿਹੜੀ ਉਹਨਾਂ ਦੀ ਸੋਚ ਸੀ, ਜਿਹੜੀ ਉਹਨਾਂ ਦੀ ਥਿਉਰੀ, ਉਹਨੂੰ ਪਹਿਚਾਣੀਏ, ਉਹਨੂੰ ਲਾਗੂ ਕਰੀਏ, ਸੰਘਰਸ਼ ਕਰੀਏ। ਇਹੀ ਸੱਚੀ ਸ਼ਰਧਾਂਜਲੀ ਹੈ।